ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅਸੀਂ ਕਿਤੋਂ ਆਏ ਸੀਗੇ ਥੱਕੇ ਹਾਰੇ, ਥੱਕੇ ਹਾਰੇ, ਹਿਮਾਚਲ ਘੁੰਮ ਕੇ ਆਏ ਆ ਜੀ। ਉਹ ਤੁਹਾਨੂੰ ਬਲੌਗਾਂ 'ਚ ਪਤਾ ਲੱਗੇ ਜਾਣਾ। ਤੇ ਉੱਥੋਂ ਆਉਂਦੇ ਆਉਂਦੇ ਹੀ ਫਿਰ ਰਿਸ਼ਤੇਦਾਰ ਦਾ ਭਾਈ ਦੇ ਫੋਨ ਪਾ ਫੋਨ, ਦੇ ਫੋਨ ਪਾ ਫੋਨ, ਫੋਨ ਪਾ ਫੋਨ ਚੜ੍ਹ ਗਿਆ ਜੀ। ਭਾਈ ਜਲਦੀ ਪਹੁੰਚੋ, ਜਲਦੀ ਪਹੁੰਚੋ, ਜਲਦੀ ਪਹੁੰਚੋ। ਪਹਿਲਾਂ ਤਾਂ ਇਹਨਾਂ ਦਾ ਫੋਨ ਮਿਲਿਆ ਨਹੀਂ। ਅਸੀਂ ਹੈਗੇ ਤੇ ਹਿਮਾਚਲ 'ਚ, ਰੇਂਜ ਹੈ ਨਹੀਂ ਤੀ ਜੀ ਉੱਥੇ। ਜਦੋਂ ਦੇ ਪੰਜਾਬ 'ਚ ਐਂਟਰੀ ਹੋਈ ਆ, ਉਦੋਂ ਦੇ ਫੋਨ ਪਾ ਫੋਨ, ਫੋਨ ਪਾ ਫੋਨ ਜੀ, ਭਾਈ ਕਿੱਥੇ ਰਹਿ ਗਏ, ਆ ਜਾਓ ਜਲਦੀ, ਆ ਜਾਓ ਜਲਦੀ। ਚਲੋ, ਅਖੀਰ ਨੂੰ ਹੁਣ ਪਹੁੰਚੇ ਆ ਜੀ। ਫਿਰ ਬਾਕੀ ਫੈਮਿਲੀ ਜਿਹੜੀ ਸਾਡੀ ਮਾਲਾ ਵਾਲੀ ਫੈਮਿਲੀ ਤੀ ਜੀ ਸਾਰੀ, ਉਹ ਸਾਡੀ ਸਾਰੀ ਫੈਮਿਲੀ ਭਾਈ ਮਾਲਾ ਨੂੰ ਚਲੇ ਗਈ ਜੀ। ਅਸੀਂ ਤਾਂ ਕਿਹਾ ਤਾਂ ਵੀ ਚਲੋ ਉਰੇ ਨੂੰ ਆ ਜਾਓ, ਚਾਚਾ ਜੀ ਸਾਨੂੰ ਉਤਾਰ ਗਏ, ਮੈਨੂੰ ਔਰ ਜੈਸਮੀਨ ਨੂੰ, ਤੇ ਸਾਨੂੰ ਉਤਾਰ ਕੇ ਗਏ ਵੇ ਉਹ। ਗੱਡੀ ਵੀ ਸਾਡੇ ਕੋਲੇ ਆ ਉਹਨਾਂ ਦੀ, ਕਿਉਂਕਿ ਅਸੀਂ ਸਾਡੀ ਫੈਮਿਲੀ ਜਿਹੜੀ ਛੋਟੀ ਗੱਡੀ 'ਚ ਆਏ ਹੋਏ ਤੇ ਘਰੋਂ, ਫਿਰ ਹੁਣ ਜਾਣ ਲੱਗੇ ਨੇ ਅਸੀਂ ਮੈਂਬਰ ਜ਼ਿਆਦਾ ਹੋ ਜਾਣੇ ਤੇ ਉਹਦੇ ਕਰਕੇ ਉਹ ਕਹਿੰਦੇ ਵੀ ਚਲੋ ਤੁਸੀਂ ਵੱਡੀ ਗੱਡੀ ਰੱਖ ਲਓ, ਇਨੋਵਾ, ਤੇ ਉਹ ਲੈ ਗਏ ਪ੍ਰਾਹੁਣੇ ਵਾਲੀ ਗੱਡੀ। ਬਾਕੀ ਆਏ ਆ ਜੀ, ਫਿਰ ਹੁਣ ਬੈਠੇ ਆ ਜੀ ਅਸੀਂ ਇਸ ਵਕਤ ਪਨਿਆਲੀ। ਪਨਿਆਲੀ ਅੱਜ ਹੈਗਾ ਜੀ ਪ੍ਰਾਹੁਣੇ ਦਾ ਜਨਮ ਦਿਨ, ਪਨਿਆਲੀ ਵਾਲੇ ਦਾ ਤੇ ਰੇਸ਼ਮ ਸਿੰਘ ਦਾ। ਅੱਜ ਫਿਰ ਹੁਣ ਉੱਥੇ ਹੀ ਬੈਠ ਕੇ ਹੀ ਹੁਣ ਵੀਡੀਓ ਸ਼ੁਰੂ ਕਰੀ ਆ ਜੀ। ਠੀਕ ਆ ਜੀ, ਕਿਉਂਕਿ ਕੱਪੜੇ ਵੀ ਨਹੀਂ ਚੇਂਜ ਕਰਨੇ ਦਾ ਮੌਕਾ ਮਿਲਿਆ, ਸਿੱਧੇ ਜਹੂਰ ਜੀ ਸਾਹਿਬ ਤੋਂ ਸਿੱਧੇ ਹੀ ਆ ਰਹੇ ਆ ਜੀ ਹਿਮਾਚਲ ਤੋਂ, ਸਿੱਧੀ ਐਂਟਰੀ ਇੱਥੇ। ਅਸੀਂ ਤਾਂ ਰੁਕ ਗਏ ਤੇ ਜੀ ਸ਼ਗਨ ਢਾਬੇ ਤੇ ਵੀ ਚਲੋ ਪ੍ਰਸ਼ਾਦਾ ਪ੍ਰਸ਼ੂਦਾ ਛਕੀਏ ਹਨਾ। ਫਿਰ ਉੱਥੇ ਇਹਨਾਂ ਦਾ ਫੋਨ ਫੇਰ ਆ ਗਿਆ। ਮੈਨੂੰ ਤਾਂ ਐਂ ਦਾ ਮੈਂ ਕਿਹਾ ਵੀ ਚਲੋ ਹੁਣ ਤਾਂ ਨਿਬੜ ਲਿਆ ਹੋਣਾ ਪ੍ਰੋਗਰਾਮ, ਵੀ ਹੁਣ ਲੇਟ ਹੋ ਗਏ ਵੀ, ਪਰ ਇਹਨਾਂ ਦਾ ਫੋਨ ਫੇਰ ਆ ਗਿਆ, ਕਹਿੰਦੇ ਵੀ ਕਿੱਥੇ ਕੁ ਆ ਗਏ ਤੁਸੀਂ ਭਾਈ, ਕਿੰਨਾ ਕੁ ਟਾਈਮ ਲੱਗਣਾ। ਤਾਂ ਫਿਰ ਮੈਂ ਕਿਹਾ ਵੀ ਚਲੋ ਭਾਈ ਕੋਈ ਗੱਲ ਨਹੀਂ, ਵੀ ਹੁਣ ਆਉਂਦੇ ਆ ਹਨਾ। ਫਿਰ ਆਉਣਾ ਪਿਆ ਜੀ ਸਿੱਧਾ ਹੀ ਇੱਧਰ ਨੂੰ। ਤੇ ਇੱਧਰ ਵੀ ਮਿਲੋ ਜੀ।
ਕਿੱਥੇ ਆਉਣਾ ਪਿਆ?
ਪਨਿਆਲੀ ਆਉਣਾ ਪਿਆ, ਹੋਰ ਕਿੱਥੇ ਆਉਣਾ ਪਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਗੁਰੂ ਦੀ ਨਗਰੀ ਤੋਂ ਆਏ, ਸਭ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਹਨਾ।
ਬਿਲਕੁਲ।
ਵਧੀਆ ਗੱਲ ਆ ਵੀ ਇੱਥੇ ਵੀ ਪਹੁੰਚ ਗਏ। ਜਿੱਥੇ ਜਿੱਥੇ ਦਾ ਦਾਣਾ ਪਾਣੀ ਲਿਖਿਆ ਵਾ ਸੀ, ਉੱਥੇ ਉੱਥੇ ਪਹੁੰਚਣਾ ਸੀ। ਹਾਂ। ਉੱਥੇ ਢਾਬੇ ਤੇ ਪ੍ਰਸ਼ਾਦਾ ਛਕਣ ਲੱਗੇ ਸੀਗੇ, ਕਿੱਥੇ ਕਿੱਥੇ ਸਾਡਾ ਇੱਥੇ ਦਾ ਲਿਖਿਆ ਵਾ। ਦੇਖ ਲਓ, ਇੱਕ ਸਕਿੰਟ ਨਹੀਂ ਲੱਗਿਆ ਜਦੋਂ ਚੇਂਜ ਹੋ ਗਿਆ ਨਾ ਦਾਣਾ ਪਾਣੀ।
ਜਦੇ ਜਦੇ ਦਾਣਾ ਪਾਣੀ ਚੇਂਜ ਹੋ ਗਿਆ ਜੀ।
ਹਾਂ।
ਤੇ ਫਿਰ ਉੱਥੋਂ ਐਂਟਰੀ ਸਾਡੀ ਸਿੱਧੀ ਵੱਜੀ ਜੀ ਫਨਿਆਲੀ।
ਪਨਿਆਲੀ, ਠੀਕ ਆ, ਪਹੁੰਚ ਗਏ ਅਸੀਂ ਭਾਜੀ ਦੇ ਕੋਲ। ਇੱਥੇ ਵੀ ਰੌਣਕ ਮੇਲੇ ਲੱਗੇ ਹੋਏ ਆ।
ਰੌਣਕ ਮੇਲਾ ਜੀ ਪੂਰਾ ਲੱਗਿਆ ਵਾ।
ਜਦ ਮੈਨੂੰ ਪਤਾ ਲੱਗਿਆ, ਹਲੇ ਇਹ ਕਹਿੰਦੇ ਰਹਿਣ ਦੇ, ਕੀ ਜਾਣਾ। ਮੈਂ ਕਿਹਾ ਚਲੋ ਤੁਸੀਂ ਉੱਥੇ ਸਭ ਕੁਝ ਫਿੱਕਾ ਫਿੱਕਾ। ਮੰਮੀ ਨੇ ਜਦੇ ਕਹਿਤਾ, ਕਹਿੰਦੇ ਤੂੰ ਆ ਗਈ, ਰੌਣਕ ਆ ਗਈ।
ਹਾਂ।
ਹਾਂ, ਕੁਛ ਨਿਆਣਿਆਂ ਨੂੰ ਦੇਖ ਕੇ ਥਕਾਵਟ ਉਤਰ ਗਈ ਮੇਰੀ। ਨੂਰ ਨੇ ਮੈਨੂੰ ਜੱਫੀ ਪਾਈ, ਹਾਏ।
ਹਾਂ।
ਹੋ ਜਾਂਦਾ।
ਤੇ ਆਪਣੇ ਬਾਈ ਚਾਹੇ ਇੱਕ ਦਿਨ ਵਾਸਤੇ ਹੀ ਬੰਦਾ ਜਾਂਦਾ, ਪਰ ਆਪਣਾ ਘਰ ਆਪਣਾ ਹੀ ਹੁੰਦਾ ਜੀ, ਦੇਖੋ।
ਕੁਛ ਨਾ ਸਰ, ਸਪੈਸ਼ਲੀ ਨਿਆਣਿਆਂ ਕਰਕੇ ਜ਼ਰੂਰ ਹੋ ਜਾਂਦਾ ਹੈ।
ਹਾਂ।
ਹੁਣ ਦੇਖੋ, ਤੁਸੀਂ ਦੁੱਧ ਪਾ ਕੇ ਆਉਂਦੇ, ਹਨਾ, ਥੱਕ ਹਾਰ ਕੇ ਤੁਸੀਂ ਵੀ ਆਉਂਦੇ, ਮੈਂ ਨਹੀਂ ਕਹਿੰਦੀ। ਜਦ ਤੁਹਾਡੇ ਮਗਰ ਮਗਰ ਨੂਰ ਫਿਰਦੀ ਆ, ਤੁਹਾਡਾ ਸਾਰਾ ਸਮਾਨ ਦੇਖਦੀ ਆ, ਤੁਹਾਨੂੰ ਖੁਸ਼ੀ ਚੜ੍ਹਦੀ, ਆਟੋਮੈਟਿਕਲੀ ਥਕਾਵਟ ਦੂਰ ਹੁੰਦੀ ਆ।
ਹਾਂ।
ਆਹ ਗੱਲ ਹੋ ਜਾਂਦੀ ਆ, ਹੋਰ ਨਹੀਂ ਕੁਛ।
ਉਹੀ ਗੱਲ ਹੈ ਵੀ ਆਪਣਾ ਘਰ ਆਪਣਾ ਹੀ ਹੁੰਦਾ, ਜਦ ਨਿਆਣੇ ਬੱਚੇ ਮਿਲਦੇ ਆ। ਚਾ ਇੱਕ ਦਿਨ ਗਏ ਤੇ ਅਸੀਂ, ਐਂ ਲੱਗਦਾ ਵੀ ਬੱਲਾ ਬੱਲਾ ਮਾਸੀਓ ਘਰਾਂ ਪਹੁੰਚੇ ਆ।
ਤੁਸੀਂ ਇੱਕ ਗੱਲ ਹੋਰ ਨੋਟਿਸ ਕਰੋ, ਅੱਜ ਮੈਂ ਨਵਾਂ ਸ਼ੇਡ ਲਾਇਆ ਲਿਪਸਟਿਕ ਦਾ। ਸੋਹਣਾ ਲੱਗਦਾ?
ਵਧੀਆ ਲੱਗਦਾ।
ਰੱਜੀ ਦੀਦੀ ਨੇ ਲਾਇਆ, ਦੀਦੀ ਕਹਿੰਦੇ ਨਿਊ ਨਿਊ ਚੀਜ਼ਾਂ ਟਰਾਈ ਕਰੀਦੀਆਂ ਹੁੰਦੀਆਂ।
ਹਾਂ, ਉਹ ਤਾਂ ਹੈਗਾ ਹੀ ਆ ਫਿਰ।
ਫਿਰ ਮੈਨੂੰ ਤਾਂ ਰੈੱਡ ਕਲਰ ਦੀ ਪਸੰਦ ਆ ਨਾ। ਦੀਦੀ ਕਹਿੰਦੇ
ਇਹ ਬਾਹਰ ਵਾਲੀ ਹੈ?
ਪਤਾ ਨਹੀਂ।
ਨਹੀਂ, ਉਹ ਜਿਹੜੀ
ਭੂਆ ਨੇ ਭੇਜੀ ਸੀ।
ਸਾਡੀ ਭੂਆ ਜੀ ਨੇ ਭਾਈ।
ਬਾਈ, ਅਸੀਂ ਤਾਂ ਭੂਆ ਮੰਨਦੇ ਆ, ਉਹ ਸਾਨੂੰ, ਇਹਨਾਂ ਨੂੰ ਭਾਜੀ ਕਹੀ ਜਾਂਦੇ ਆ, ਮੈਨੂੰ ਦੀਦੀ ਕਹੀ ਜਾਂਦੇ ਆ। ਚਲੋ, ਨਾਮ ਹੀ ਨਹੀਂ ਲੈਣਾ ਹੁੰਦਾ।
ਨਾਮ ਹੀ ਨਹੀਂ ਲੈਣਾ, ਵੈਸੇ ਰਿਸਪੈਕਟ ਕਰਨੀ ਚਾਹੀਦੀ ਆ। ਹਾਂ। ਤੇ ਕਿਉਂਕਿ ਅਸੀਂ ਭੂਆ ਜੀ ਤਾਂ ਕਹਿੰਦੇ ਆ ਉਹਨਾਂ ਨੂੰ, ਉਹ ਸਾਡੇ ਵਿੱਕੀ ਚਾਚਾ ਜੀ ਨੂੰ ਵੀ ਵੀਰੇ ਹੀ ਕਹਿੰਦੇ ਆ।
ਹੋਰ ਕਿਆ।
ਫਿਰ ਚਾਚਾ ਜੀ ਉਹਨਾਂ ਦੀ ਭੈਣ, ਡੈਡੀ ਉਹਨਾਂ ਦੀ ਭੈਣ, ਭਾਈ ਸਾਡੀ ਤਾਂ ਭੂਆ ਜੀ ਉਹ ਲੱਗੇ। ਚਲੋ, ਬਾਕੀ ਨਾਮ ਨਹੀਂ ਲੈਣਾ।
ਆਪਣੀ ਰਿਸਪੈਕਟ ਤਾਂ ਦਿਲੋਂ ਹਾਂ।
ਹਾਂ, ਇੱਜ਼ਤ ਕਰਨੀ ਚਾਹੀਦੀ ਆ। ਤੇ ਫਿਰ ਬਾਕੀ ਹੁਣ ਤਿਆਰੀਆਂ।
ਵੀਡੀਓ ਜ਼ਿਆਦਾ ਲੰਬੀ ਨਾ ਕਰੋ, ਆਪਾਂ ਨੂੰ ਸਾਰੇ ਵੇਟ ਕਰ ਰਹੇ ਆ। ਚਲੋ ਚੱਲੀਏ।
ਉਧਰ ਹੁਣ ਤਿਆਰੀ ਸਾਰੀ ਹੋਈ ਵੀ ਆ ਜੀ, ਤੇ ਸਾਰੇ ਜਣੇ ਵੇਟ ਕਰਦੇ ਆ ਜੀ ਸਾਡੀ। ਤੇ ਅਸੀਂ ਕਿਹਾ ਵੀ ਪਹਿਲਾਂ ਹੁਣ ਸਾਨੂੰ ਮੇਨ ਕੰਮ ਤਾਂ ਸ਼ੁਰੂ ਕਰਨ ਦਿਓ, ਜਿਹਦੇ ਕਰਕੇ ਤੁਸੀਂ ਸਾਨੂੰ ਉਡੀਕਦੇ ਆ, ਹਨਾ? ਵੀ ਉਹ ਕੰਮ ਤਾਂ ਹੁਣ ਅਸੀਂ ਮਾੜਾ ਸ਼ੁਰੂ ਕਰੀਏ।
ਹਾਂ।
ਬਲੌਗ ਸ਼ੁਰੂ ਕੀਤਾ ਤੇ ਹੁਣ ਤੁਹਾਨੂੰ ਐਂਟਰੀ ਕਰਾਉਂਦੇ ਆ ਜੀ ਉਧਰ, ਮਿਲਾਉਂਦੇ ਆ ਜੀ ਸਾਰੀ ਫੈਮਿਲੀ ਨਾਲ, ਠੀਕ ਆ ਜੀ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਆ ਕਿਆ ਕੁਛ ਬਣਾਇਆ
ਕਿੰਨੇ ਸਾਲ ਦੇ ਹੋ ਗਏ ਭਾਜੀ, ਕਿਆ ਕਿਆ ਕੁਛ ਖਾਣ ਨੂੰ ਆ।
ਮੈਨੂੰ ਲੱਗਦਾ ਪ੍ਰਾਹੁਣੇ ਦਾ ਅੱਜ ਪਹਿਲੀ ਵਾਰ ਜਨਮ ਦਿਨ ਮਨਾ ਹੋਣ ਲੱਗਿਆ, ਜਿੱਥੇ ਤੱਕ ਮੈਨੂੰ ਆਈਡੀਆ।
ਨਹੀਂ, ਪਹਿਲਾਂ ਵੀ ਮਨਾਉਂਦੇ ਸੀਗੇ।
ਪਹਿਲਾਂ ਵੀ ਮਨਾਉਂਦੇ ਸੀ।
ਵਲੌਗ ਨਹੀਂ ਸ਼ੂਟ ਕਰਿਆ।
ਪਹਿਲਾਂ ਨਹੀਂ, ਐਕਣਾ ਨਹੀਂ ਨਾ ਮਨਾ, ਆਪਣਾ ਘਰ ਘਰ ਮਨਾ ਲੈਂਦੇ ਹੁਣ।
ਹਾਂਜੀ, ਘਰ ਘਰ ਮਨਾਉਂਦੇ।
ਤੇ ਬਾਕੀ ਹੁਣ ਫਿਰ ਤੁਹਾਨੂੰ ਸਾਰੀ ਫੈਮਿਲੀ ਨਾਲ ਮਿਲਾਉਂਦੇ ਆ ਜੀ। ਆ ਜਾਓ ਫਿਰ ਚੱਲਦੇ ਆ ਉੱਧਰ। ਲਓ ਜੀ, ਪਹਿਲਾਂ ਮਿਲੋ ਸਾਡੀ ਨੂਰ ਨੂੰ। ਨੂਰੂ, ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੇ। ਅੱਜ ਉਹ ਬੁਲਾਈ ਪੁੱਤ, ਸਤਿ ਸ਼੍ਰੀ ਅਕਾਲ ਦੁਬਾਰਾ ਬੁਲਾ ਦੇ। ਹਾਂਜੀ, ਅੱਜ ਸੱਟ ਵਜਾ ਲਈ ਹੈ ਨੱਕ ਪਰ, ਨੱਕ ਪਰ ਹਾਈ ਹੋ ਗਈ।
ਕੋਈ ਨਹੀਂ, ਵੱਜਦੀ।
ਚੱਲ ਕੋਈ ਨਾ, ਕੋਈ ਨਾ, ਨਿਆਣਿਆਂ ਦੇ ਵੱਜਦੀਆਂ ਹੀ ਰਹਿੰਦੀਆਂ।
ਆਏ ਤਾਂ ਕਰਦੇ।
ਹਾਂ। ਹਾਂ।
ਸਤਿ ਸ਼੍ਰੀ ਅਕਾਲ ਜੀ।
ਓਈ, ਓਈ, ਓਈ।
ਦੀਦੀ ਨੇ ਹੈਪੀ ਬਰਥਡੇ ਦਾ ਟੈਗ।
Happy birthday. ਇਹ ਕੇਕ ਮੈਂ ਤੇ ਪਹਿਲਾਂ ਹੀ ਪੱਟ ਲਿਆ ਤੁਸੀਂ।
ਆਪਣੇ ਵੱਲੋਂ।
ਲਓ ਜੀ, ਮਿਲੋ ਹੁਣ ਸਾਡੀ ਫੈਮਿਲੀ ਨੂੰ, ਮਿਲੀ ਜਾਇਓ ਨੰਬਰ ਵਾਈਜ਼।
ਬੁਲਾਈ ਚਲੋ ਬਸ।
ਆ ਚੈਨ ਬਹੁਤ ਮੋਟੀ ਪਾਈ ਬੈਠਾ ਅੱਜ ਦੂਆ ਬਰਿਆਲੀ ਵਾਲਾ।
ਇਹ ਚਾ ਹੁਣੇ ਲਿਆ ਘਰ ਸੁਨਿਆਰੇ ਤੇ।
ਹੈਂ?
ਹੁਣੇ ਲਿਆਂਦੀ ਸ਼ਾਮੀਂ।
ਹੁਣੇ ਲਿਆਂਦੀ ਸ਼ਾਮ ਨੂੰ, ਹੈ ਜੀ। ਬਾਈ ਆ।
ਮੈਂ ਕਿਹਾ, ਮੈਂ ਕਿਹਾ ਤੂੰ ਗਲ ਨਾ ਭਾਈ ਇੰਨੇ ਬੜੇ।
ਨਹੀਂ, ਇਹ ਨਹੀਂ, ਇਹ ਪਾ ਸਕਦਾ, ਇਹ ਪਾ ਸਕਦਾ।
ਕੱਢ ਕੇ ਦਿਖਾ ਦੇ, ਕਹਿੰਦੀ ਤੂੰ ਕਹ 6 ਕਰੋੜ ਦਾ ਕਿੱਲਾ ਆਇਆ, ਦੱਸ ਦੇ ਮਾੜੇ।
ਨਾ, 9 ਕਰੋੜ ਦਾ ਕਿੱਲਾ ਹੈ, 9 ਕਰੋੜ ਦਾ।
ਹੋ ਗਿਆ।
ਹੋਰ?
ਕੋਈ ਗੱਲ ਨਹੀਂ।
9 ਕਰੋੜ ਦਾ, 9 ਕਰੋੜ ਦਾ ਕਿੱਲਾ ਹੈ ਭਾਈ।
ਮੈਂ ਕਿਹਾ ਚੈਨੀ ਛੱਡੇ ਲੱਖ ਹੋਈ ਸੋਨੇ ਚ ਭਲਾ।
ਹਾਂ, ਇਹ ਪਾ ਸਕਦਾ ਜੀ। ਲਓ ਜੀ, ਮਿਲੋ ਇੱਧਰ।
ਬੁਲਾਓ ਜੀ।
ਬੋਲ ਕੇ ਨਾ।
ਲੈ ਦੱਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਨੀਤ ਕੱਢੇ ਹੋਵੋਗੇ।
ਬੋਲ, ਬੋਲ, ਵੈਰੀ ਗੁੱਡ, ਵੈਰੀ ਗੁੱਡ।
ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਮੇਰੇ ਪਾਪਾ ਦਾ ਹੈਗਾ ਜਨਮ ਦਿਨ।
ਓਕੇ, ਹਾਂਜੀ। ਕਿੰਨੇ ਸਾਲ ਦੇ ਹੋ ਗਏ ਪਾਪਾ?
ਪਾਪਾ ਦਾ ਮੈਨੂੰ ਪਤਾ ਕਿੰਨੇ ਸਾਲ ਦੇ ਹੋ ਗਏ।
ਪਾਪਾ ਕਿੰਨੇ ਸਾਲ ਦੇ
ਪਤਾ ਹੀ ਨਹੀਂ ਕਹਿੰਦੀ।
ਇਹਨੂੰ ਪਤਾ ਕੋਈ ਨਹੀਂ ਦੱਸਣਾ ਹੁਣ। ਕਿੰਨੇ ਹੋ ਗਏ ਇਹਨੂੰ?
ਆਂਡਾ।
ਹਾਂਜੀ ਪ੍ਰਾਹੁਣਾ ਸਾਹਿਬ, ਵਧਾਈਆਂ।
ਜੀ।
ਵਧਾਈਆਂ ਜੀ ਤੁਹਾਨੂੰ ਜਨਮ ਦਿਨ ਦੀਆਂ।
ਵਧਾਈਆਂ ਜੀ।
ਹਾਂਜੀ, ਕਿੰਨੇ ਸਾਲ ਦੇ ਹੋ ਗਏ ਹੁਣ ਤੁਸੀਂ ਤਾਂ ਦੱਸ।
ਇਹਦਾ ਕੁੜੀ ਦੱਸੂਗੀ ਮੇਰੀ, ਪਹਿਲਾਂ ਉਹਨੂੰ ਪੁੱਛੋ।
ਆਂਡਾ, ਆਂਡਾ, ਆਂਡਾ ਖਾ ਲੈ।
ਦੱਸੋ।
ਨਾ, ਨਾ, ਸੱਚੀਓ ਕਿੰਨੇ ਸਾਲ ਦੇ ਹੋ ਗਏ ਜੀ?
ਹੋ ਗਏ 44 ਸਾਲ ਦੇ।
44 ਸਾਲ ਦੇ ਹੋ ਗਏ ਹੈਂ ਜੀ।
ਬਸ ਪੈਨਸ਼ਨ ਲੱਗਣ ਨੂੰ
ਪ੍ਰਾਹੁਣਾ ਵੈਸੇ ਲੱਗਦਾ ਨਹੀਂ।
ਤਿਆਰੀ ਹੈ ਪੈਨਸ਼ਨ।
ਨਾ, ਨਾ, ਉਹ ਹਜੇ ਨਹੀਂ ਪੈਨਸ਼ਨ ਲੱਗਦੀ, ਹੱਦ ਹੋ ਗਈ। ਪ੍ਰਾਹੁਣੇ ਨੂੰ ਕੋਈ ਨਹੀਂ, ਕੋਈ ਕਹਿ ਦੂਗਾ ਪ੍ਰਾਹੁਣੇ ਨੂੰ 44 ਸਾਲ ਦਾ ਪ੍ਰਾਹੁਣਾ?
49 ਸਾਲ ਦੀ ਉਮਰ ਚ। ਮੈਂ ਉਹੀ ਤਾਂ ਕਹਿਣੀ ਆ, ਮੈਨੂੰ ਲੱਗਦਾ।
ਹਜੇ ਤਾਂ 34 ਸਾਲ ਦਾ ਲੱਗਦਾ ਪ੍ਰਾਹੁਣਾ।
30 ਸਾਲ ਦਾ ਕਹਿ ਲਓ ਫਿਰ। ਫਿਰ ਤੁਹਾਡੀ ਕੁੜੀ ਨਾਲੋਂ ਛੋਟਾ ਹੋ ਜਾਣਾ ਮੈਂ।
ਭਾਜੀ, ਇਹਨੂੰ ਤਸੱਲੀ ਹੋ ਕਹਿਣੀ ਆ, ਜੋ ਮਰਜ਼ੀ ਕਰੋ, 20 ਸਾਲ ਦਾ ਹੀ।
ਮੈਂ ਤਾਂ ਛੋਟਾ ਹੋ ਜਾਵਾਂ, ਫਿਰ ਉਹਨਾਂ ਨਾਲ ਉਮਰੇ ਛੋਟਾ ਹੋ ਜਾਣਾ।
ਜੀਜਾ ਯਾਰ, ਇੱਕ ਮੁੱਛ ਖੜੀ ਆ, ਇੱਕ ਥੱਲੇ ਨੂੰ ਆ।
ਇਹ ਜਰਾ ਦੋਵੇਂ ਖੜ ਜਾਣੀਆਂ। ਨਾ ਕੇਕ ਖਾਣਾ, ਦੋਵੇਂ ਖੜ ਜਾਣੀਆਂ।
ਲਓ ਜੀ, ਮਿਲੋ ਜੀ ਇੱਧਰ ਪ੍ਰਾਹੁਣਾ ਸਾਹਿਬ ਨੂੰ। ਹੋਰ ਜੀਜਾ ਜੀ, ਠੀਕ ਆ ਜੀ?
ਭਾਜੀ ਦੀ ਆਵਾਜ਼ ਨਹੀਂ ਨਿਕਲਦੀ, ਕਿਆ ਗੱਲ?
ਚਲੋ, ਵਧੀਆ ਹੀ ਚਾਹੀਦੇ ਆ। ਨਹੀਂ, ਆਵਾਜ਼ ਹੁਣ ਫਿਰ ਹਰੇਕ ਦਾ ਆਪਣਾ ਆਪਣਾ ਅੰਦਾਜ਼ ਹੁੰਦਾ ਬੋਲਣ ਦਾ। ਹੈਂ?
ਭਾਜੀ ਤਾਂ ਹਮੇਸ਼ਾ ਖੁਸ਼ ਰਹਿੰਦੀ ਆ।
ਨਹੀਂ, ਨਹੀਂ।
ਤੇਰਾ ਹੋਇਆ, ਨਹੀਂ, ਤੇਰਾ ਹੋਇਆ, ਸਾਡਾ ਹੋਇਆ, ਬੋਲ ਖੁੱਲੇ ਹੋਏ।
ਹਾਂ।
ਇਹ ਗੱਲ ਹੈਗੀ।
ਵੋਲੀਅਮ ਫੁੱਲ ਚੱਲਦੇ।
ਫੁੱਲ ਚੱਲਦੇ, ਹਾਂ।
ਇਹ ਘੱਟ ਰੱਖਣ, ਵੱਧ ਰੱਖਣ, ਵੋਲੀਅਮ ਪੂਰਾ।
ਸਿਸਟਮ ਖਰਾਬ ਆ ਇਹਨਾਂ ਦਾ।
ਮੈਂ ਤਾਂ ਉੱਦਾਂ ਵੀ ਅਗਰ ਬੈਠੇ ਬੰਦਾ ਕਹਿੰਦਾ, "ਜੀਜਾ ਥੋੜਾ ਰੁਕ ਜਾ," ਮੈਂ ਬੋਲੇ ਨਹੀਂ ਹੁੰਦਾ ਹੌਲੀ।
ਮੈਂ ਤਾਂ ਅੰਦਰ ਤੇ ਬੈਠੀ ਮੰਮੀ ਨੂੰ ਹੱਕ ਮਾਰਦੀ, ਮੰਮੀ ਸੁਣਦਾ ਏ।
ਨਹੀਂ, ਨਹੀਂ, ਠੀਕ ਆ, ਬੰਦਾ ਖੁੱਲਾ ਡੁੱਲਾ ਹੀ।
ਬੈਠੇ ਨਾਲ ਸਲਾਹ ਬਣ ਗਈ, ਕੱਲ ਦੇ ਨਿਆਣੇ ਕਹਿੰਦੇ ਕੇਕ ਕੱਟਣਾ ਪਾਪਾ।
ਹਾਂਜੀ।
ਮੈਂ ਕਿਹਾ ਚੱਲ ਕੱਟਣ, ਨਾਲ ਭਤੀਜੀ ਦਾ ਵੀ ਜਨਮ ਦਿਨ ਹੈ ਮੇਰੀ ਦਾ ਅੱਜ।
ਅੱਛਾ ਜੀ।
ਸ਼ੀਆ ਦਾ ਜੀ, ਇੰਗਲੈਂਡ ਦੇ ਕੁੜੀ।
ਅੱਛਾ, ਅੱਛਾ।
ਉਹਨਾਂ ਨੂੰ ਵੀ ਵਧਾਈਆਂ।
ਅੱਜ ਦੋਹਾਂ ਦਾ ਇਕੱਠਾ ਹੀ ਕੇਕ ਕੱਟਣਾ ਸੀ।
ਅੱਛਾ, ਅੱਛਾ ਜੀ।
ਹਾਂ, ਹਾਂ।
ਅੱਛਾ, ਨਾਮ ਸ਼ੀਆ ਏ। ਇੱਕ ਸ਼ੀਆ ਲਿਖਿਆ ਵਾ, ਇੱਕ ਰੇਸ਼ਮ ਲਿਖਿਆ ਵਾ।
ਹੋਰ, ਹੋਰ।
ਵਾਹ ਜੀ ਵਾਹ, ਵਾਹ, ਵਾਹ। ਹਾਂ, ਪਹਿਲਾਂ ਭਤੀਜੀ ਫੇਰ ਤਾਇਆ। ਹਾਂ, ਪਹਿਲਾ ਨਾਮ ਭਾਈ ਭਤੀਜੀ ਦਾ ਲਿਖਾਇਆ ਵਾ ਜੀ।
ਬਿਲਕੁਲ, ਬਿਲਕੁਲ।
ਤੇ ਲਓ ਜੀ, ਹੁਣ ਘੁਮਾਈਏ ਇੱਧਰ ਨੂੰ ਕੈਮਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦੇਖ ਲੈ, ਖੁਸ਼ ਹੋਈ ਪਈ ਆ ਵੀ ਅੱਜ ਮੇਰੇ ਘਰ ਵਾਲੇ ਦਾ ਜਨਮ ਦਿਨ ਆ। ਹੈਂ? ਦੇਖ ਲੈ, ਹੱਸਣੇ ਤੇ ਨਹੀਂ ਹਟਦੀ ਅੱਜ ਤਾਂ।
ਆਓ ਫਿਰ।
ਨਾਲੇ ਜਿਹੜਾ ਸੂਟ ਪਾਇਆ ਵਾ ਕਿਸੇ ਸਪੈਸ਼ਲ ਓਕੇਜ਼ਨ ਤੇ ਹੀ ਨਿਕਲਦਾ ਹੈ।
ਹਾਂ।
ਨਾ, ਨਾ, ਇਹ
ਕਿੰਨਾ ਚਾਅ,
ਸੂਟ ਤੇ ਨਜ਼ਰ ਨਾ ਲਾ ਦੇ ਫਿਰ ਤੁਸੀਂ ਸਾਰੇ ਜਣੀਆਂ।
ਕਿੰਨਾ ਚਾਅ ਚੜਿਆ ਵਾ ਦੇਖ ਲੈ ਭਾਈ ਸਾਡੀ ਭੈਣ ਨੂੰ ਜੀਜਾ। ਹੈਂ? ਮੰਨਦਾ ਜੀਜਾ ਤੂੰ? ਹਾਂ। ਸਤਿ ਸ੍ਰੀ ਅਕਾਲ ਜੀ।
ਹਾਂਜੀ।
ਮਿਲੋ ਜੀ ਇੱਧਰ ਭਾਬੀ ਜੀ ਨੂੰ। ਹੋਰ ਠੀਕ ਹੈ ਜੀ? ਇਹ ਦੀਦੀ ਆ ਜੀ ਸਾਡੇ ਇਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦੀਦੀ ਠੀਕ ਆ ਭਾਈ?
ਹਾਂਜੀ, ਸਭ ਵਧੀਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਮਿਲੋ ਜੀ ਸਾਡੀ ਹਾਂਜੀ, ਇਹ ਭਾਈ ਸਾਨੂੰ ਕਮੈਂਟ ਆਈ ਜਾਂਦੇ ਤੇ ਜੀ ਵੀ ਮੰਮੀ ਜੀ ਨਹੀਂ ਆਏ, ਮੰਮੀ ਜੀ ਨਹੀਂ ਆਏ।
ਮੇਰੀ ਮੰਮੀ ਨੂੰ।
ਹੈਂ? ਮੰਮੀ ਜੀ ਪਹੁੰਚ ਗਏ। ਕਰੋ ਜੀ ਹੁਣ ਦਰਸ਼ਨ। ਹੋਰ ਮੰਮੀ ਠੀਕ ਆ ਜੀ, ਸਾਰੀ ਫੈਮਿਲੀ ਆਪਣੀ? ਚਲੋ ਠੀਕ ਆ, ਠੀਕ।
ਫੇਰ ਤਾਂ ਚੁੱਲ੍ਹੇ ਦੇ
ਉਹ ਇਹਨਾਂ ਦੇ ਥੋੜੀ ਜਿਹੀ ਘਰ 'ਚ ਚਲੋ।
ਚੁੱਲ੍ਹਾ ਸਾਡਾ ਟੁੱਟ ਗਿਆ।
ਲੈ ਦੱਸ।
ਫੇਰ ਬਣਾਇਆ ਜਾਊਗਾ।
ਤੁਹਾਨੂੰ ਹੋਰ ਕੋਈ ਕੰਮੇ ਨਹੀਂ ਆ, ਹੈਂ? ਦੱਸ।
ਅਸੀਂ ਚੁੱਲ੍ਹੇ ਬਣਾਉਣ ਲੱਗੇ।
ਹਾਂ। ਨਹੀਂ, ਪਤਾ ਗੱਲ ਕਿਆ ਜੀ, ਜਿਹੜਾ ਜੀ ਚੁੱਲ੍ਹਾ ਬਣਾ ਕੇ ਗਏ ਤੇ ਮਾਸੀ ਜੀ, ਮੈਂ ਕਹਿੰਦਾ ਆਹਾ।
ਅਸੀਂ ਜਾਤੀ ਮਿੱਟੀ ਵੀ ਨਹੀਂ ਲਾਈ ਉਹਨੂੰ।
ਉਹ ਨਹੀਂ, ਮਿੱਟੀ ਦਾ ਮੈਂ ਕਹਿੰਦਾ ਉਹਦੇ ਪਰ ਦੇਗਾ ਰੱਖ ਦੋ, ਉਹਨੇ ਤਾਂ ਨਹੀਂ ਹਿੱਲਣਾ।
ਨਹੀਂ, ਚੁੱਲ੍ਹਾ ਬਹੁਤ ਚੰਗਾ ਬਣਾਇਆ।
ਆਹ ਜਾ।
ਪਤਾ ਤਾਂ ਮੰਮੀ ਆਉਂਗੇ, ਮੰਮੀ ਮਿੱਟੀ ਲਾਉਂਗੇ।
ਹਾਂ।
ਅਸੀਂ ਫਿਰ ਇੱਕ ਗੱਲ ਹੋਰ ਹੈ ਜੀ, ਅੱਜ ਠਾਉਣੇ ਵਾਲੇ ਮਾਸੜ ਜੀ ਦਾ ਵੀ ਬਰਥਡੇ ਹੈ।
ਠਾਉਣੇ ਵਾਲੇ ਮਾਸੜ ਜੀ ਦਾ?
ਹਾਂ।
ਲੈ, ਚੱਲ ਮਾਸੜ।
ਆਪਣੇ ਪਾਪੇ ਦਾ ਵੀ ਜਨਮ ਦਿਨ ਹੈ ਫੂਲ ਵਾਲੇ ਦਾ।
ਉਹ ਉਹਨਾਂ ਦਾ ਤਾਂ ਕੱਲ੍ਹ ਨੂੰ ਆ ਮੰਮੀ, ਕੱਲ੍ਹ ਨੂੰ ਆ ਕਿ ਅੱਜ ਆ?
ਅੱਜ ਆ।
ਨਹੀਂ, ਕੱਲ੍ਹ ਨੂੰ ਆ ਪਾਪਾ ਜੀ ਦਾ ਤਾਂ।
ਅੱਜ ਹੈ।
ਅੱਜ ਆ? ਚਲੋ ਅਸੀਂ ਮਨਾਉਣਾ ਭਾਈ ਕੱਲ੍ਹ ਨੂੰ ਆ ਫਿਰ।
ਮੇਨ ਗੱਲ ਅੱਜ ਵਿਸਾਖੀ ਦਾ ਦਿਹਾੜਾ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਜਿਹੜੇ ਸਿੰਘ ਸਾਜੇ ਤੇ।
ਹਾਂ।
ਠੀਕ ਹੈ, ਆਪਣੀ ਜਿਹੜੀ ਆਪਾਂ ਸਿੱਖੀ ਕਾਇਮ ਰੱਖੀ ਵੀ ਆ ਉਹਨਾਂ ਦੇ ਸਭ ਨਾਲੋਂ ਬੜਾ ਇਤਿਹਾਸ।
ਬਿਲਕੁਲ, ਬਿਲਕੁਲ।
ਬਿਲਕੁਲ, ਬਿਲਕੁਲ, ਬਿਲਕੁਲ।
ਵਧਾਈਆਂ ਜੀ ਨਾਲੇ ਸਾਰੇ ਖਾਲਸਾ ਪੰਥ ਨੂੰ ਸਿੱਖੀ ਦੀਆਂ।
ਖਾਲਸੇ ਪੰਥ ਨੂੰ, ਹਨਾ। ਜਿਹੜੇ ਜਿਹੜੇ ਗੁਰਬਾਣੀ ਦੇ ਨਾਲ ਜੁੜੇ ਹੋਏ ਆ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜੇ ਹੋਏ ਆ, ਹਨਾ। ਵੈਸੇ ਤਾਂ ਪੂਰਾ ਭਾਰਤ ਜੁੜਿਆ ਵਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿੰਨੇ ਵੀ ਬੈਠੇ, ਉਹ ਵੀ ਸਾਰੇ ਮਹਾਰਾਜ ਦੇ ਨਾਲ ਜੁੜੇ ਹੋਏ ਆ। ਤੇ ਬਾਕੀ ਅਰਦਾਸ ਆ ਜੀ ਸਾਰਿਆਂ ਨੂੰ ਵੀ ਮਹਾਰਾਜ ਦੇ ਜਿੰਨੇ ਵੀ ਹੁਕਮ ਕੀਤੇ ਹੋਏ ਉਹਨਾਂ ਨਾਲ ਵੀ ਜੁੜੋ ਜੀ, ਠੀਕ ਹੈ। ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਵੀ ਉਹਨਾਂ ਤੇ ਅਮਲ ਵੀ ਕਰਨਾ ਹੈ। ਕੋਸ਼ਿਸ਼ ਕਰ ਸਕਦੇ ਆ, ਚਲੋ ਉਹਨਾਂ ਵਰਗਾ ਤਾਂ ਬਣਨਾ ਕਿੱਥੇ ਆ, ਉਹਨਾਂ ਦੇ ਸਿਰ ਪੈਰ ਦੀ ਚੀਚੀ ਵਰਗੇ ਵੀ ਨਹੀਂ ਹੈਗੇ।
ਬਿਲਕੁਲ, ਬਿਲਕੁਲ, ਹਾਂ।
ਬਾਕੀ ਚਲੋ ਅਰਦਾਸ ਆ, ਪਰਮਾਤਮਾ ਸਭ ਦੇ ਉੱਪਰ ਆਪਣਾ ਹੱਥ ਐਦਾਂ ਹੀ ਰੱਖਦੇ ਰਹੇ। ਭਾਜੀ ਦੇ ਅਸੀਂ ਐਦਾਂ ਹੀ ਜਨਮ ਦਿਨ ਮਨਾਉਂਦੇ ਰਹੀਏ, ਐਦਾਂ ਹੀ ਅਸੀਂ ਇਹਨਾਂ ਦੇ ਲਾਡਲੇ ਬਣਦੇ ਰਹੀਏ।
ਬਿਲਕੁਲ, ਬਿਲਕੁਲ, ਬਿਲਕੁਲ।
ਸਹੀ ਗੱਲ ਨਹੀਂ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਲਓ ਜੀ, ਸਾਡਾ ਹੁਣ ਭਤੀਜਾ।
ਐਦਾਂ ਹੀ ਅਸੀਂ ਜਦ ਇੱਥੇ ਆਈਏ, ਇਹਨਾਂ ਦੇ ਲਾਗ ਦੇ ਸਾਰੇ ਪਿੰਡ ਨੂੰ ਪਤਾ ਲੱਗਦਾ ਰਹੇ ਵੀ ਫੂਲ ਵਾਲੇ ਆ।
ਸਾਡਾ ਭਤੀਜਾ ਰਹਿ ਗਿਆ ਜੀ, ਮਿਲੋ ਜੀ ਇਹਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਆ ਪੁੱਤ?
ਹਾਂਜੀ, ਹਾਂਜੀ।
ਉੱਧਰ ਬਲੂੰਗੜਾ ਵੀ ਦੇਖ ਲਓ ਮੇਰਾ।
ਬਲੂੰਗੜਾ ਦਿਖਾ।
ਕਾਕਾ।
ਇਹ ਬਲੂੰਗੜਾ ਵੀ ਇਹ ਛਾਲਾਂ ਮਾਰਦਾ ਪੂਰੀਆਂ। ਹੈਂ? ਨਾ, ਨਾ, ਮਿਲਾਤੀ, ਸਤਿ ਸ੍ਰੀ ਅਕਾਲ ਬੁਲਾਤੀ। ਤੇ ਆ ਜਾਓ ਫੇਰ ਜੀ, ਹੁਣ ਕਰੀਏ ਕੇਕ ਦੀ ਤਿਆਰੀ। ਹਾਂਜੀ, ਹੋ ਜਾਓ ਜੀ ਫਿਰ ਕਾਇਮ।
ਭਾਜੀ, ਪਹਿਲਾਂ ਤਾਂ ਮੈਂ ਇੱਕ ਗੱਲ ਬਹੁਤ ਬਹੁਤ ਮਾਫੀ ਮੰਗਦੀ ਹਾਂ ਤੁਹਾਤੇ ਵੀ ਅਸੀਂ ਕੋਈ ਗਿਫਟ ਨਹੀਂ ਲੈ ਕੇ ਆਏ, ਪਰ ਅਸੀਂ ਆਪਣਾ ਵਲੌਗ ਨਹੀਂ ਮਰਨ ਦੇਣਾ।
ਪਰ ਗਿਫਟ ਤਾਂ
ਅਸੀਂ ਆਪਣਾ ਵਲੌਗ ਨਹੀਂ ਮਰਨ ਦੇਣਾ।
ਖੜ ਜਾ, ਪਹਿਲਾਂ ਖੰਘ ਆ ਗਈ।
ਨਹੀਂ, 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 ਆਧਾਰ ਨਹੀਂ ਚੱਲਣਾ।
ਇਹ
ਅਸੀਂ ਵੈਸੇ
ਨਹੀਂ, ਨਹੀਂ, ਸਾਨੂੰ ਟਾਈਮ ਨਹੀਂ ਨਾ ਮਿਲਿਆ।
ਤੂੰ ਗਿਫਟ ਲਿਆਈ ਨਹੀਂ ਨਾ।
ਹਾਂਜੀ।
ਬਸ 5200 ਰੁਪਈਆ ਦੇ ਦੇ।
ਵੈਸੇ ਤਾਂ ਅਸੀਂ ਇੰਨੇ ਜੋਗੇ ਹੈ ਨਹੀਂ ਤੁਹਾਨੂੰ ਕੁਝ ਦੇ ਸਕੀਏ। ਫੇਰ ਵੀ ਸੁਣੋ ਤਾਂ ਸਹੀ, ਜਿੰਨੇ ਤੁਸੀਂ ਕਹੋਗੇ ਤੁਹਾਨੂੰ ਫੜਾ ਦੇਣੇ। ਅਸੀਂ ਆਪਣਾ ਵਲੌਗ ਨਹੀਂ ਮਰਨ ਦੇਣਾ। ਅਸੀਂ ਸਪੈਸ਼ਲ ਜਾ ਕੇ ਗਿਫਟ ਲੈ
ਕੇ ਮਰ ਜਾਣੀਏ, ਤੂੰ ਆ ਗਏ, ਇੰਨਾ ਬਹੁਤ ਹੈ।
ਹਾਂ।
ਗੱਲ ਕਰਦੀ।
ਸਹੀ ਗੱਲ ਆ।
ਪੈਸੇ ਨਾ ਵਰਤਣਾ ਕਿਤੇ।
ਹਾਂ, ਇਹ ਤਾਂ ਹੈ।
ਬਾਬੇ ਦੀ ਅਰਦਾਸ ਕਰਕੇ ਆਈ ਹਾਂ।
ਬੰਦੇ ਪਹੁੰਚ ਜਾਣ ਟਾਈਮ ਨਾਲ।
ਬਸ, ਬਸ, ਬਸ।
ਹੋਰ ਨਹੀਂ ਕੁਝ ਹੁੰਦਾ।
ਹੁਣ ਐਟ ਏ ਟਾਈਮ ਅਸੀਂ ਪਹੁੰਚ ਗਏ, ਇਹਨਾਂ ਵਾਸਤੇ ਇਹੀ ਗਿਫਟ ਆ।
ਤੂੰ ਆ ਕੇ ਗਿਫਟ ਹੀ ਹੈ।
ਹਾਂ, ਸਹੀ ਗੱਲ ਆ।
ਉਹ ਆਹ ਭਾਜੀ।
ਉਹ ਮੁੰਡੇ ਨੂੰ ਲੰਘਣ ਦੇ, ਮੁੰਡੇ ਨੂੰ ਲੰਘਣ ਦੇ।
ਅੱਛਾ, ਹੈਂ?
ਉਹਨੇ ਵੀਡੀਓ ਬਣਾਉਣੀ।
Happy birthday.
ਈਸ਼ਾ ਦਾ ਨਾਮ ਲਓ, ਈਸ਼ਾ ਦਾ। ਨਾ, ਸੀਆ ਦਾ, ਸੀਆ ਦਾ।
ਸ਼ੀਆ ਦਾ।
ਹਾਂ।
ਨਹੀਂ, ਹੈਪੀ ਬਰਥਡੇ ਬੜਾ ਯਾਦਗਾਰ ਹੋਗਾ, ਹਾਲੇ ਤੱਕ ਕੈਂਡਲ ਨਹੀਂ ਬੁਝੀ।
ਹਾਂ, ਮੈਂ ਉਹੀ ਦੇਖਦਾ, ਸਾਡੇ ਵਾਲੀਆਂ ਦਾ ਜਦੇ ਬਸ।
ਇਹ ਕਰਕੇ ਤਾਂ ਮੈਂ ਆਪਣੀ ਭਤੀਜੀ ਦਾ ਕੱਟਣ ਲੱਗਿਆ ਕੇਕ ਅੱਜ।
ਹਾਂ।
ਉਹਦੇ ਕਰਕੇ ਆ।
ਕਿਉਂਕਿ ਮੈਂ ਨਾਲ ਹੋ ਕੇ।
ਇਹ ਕਹਿੰਦੀ ਕੱਟਣਾ ਹੀ ਕੱਟਣਾ।
ਪਰ ਇੱਕ ਗੱਲ ਹੈ ਜੀ, ਮੈਂ ਤਾਂ ਹੁਣ 1-2 ਸਾਲ ਤੇ ਮੈਂ ਦੇਖੀ ਆ, ਨਹੀਂ ਤਾਂ ਜਦ ਵੀ ਜਦੇ ਇਹਨੇ ਛੱਡ ਦੇਣਾ ਹੋਣਾ ਜੈਕਾਰਾ।
ਮੈਂ ਨਹੀਂ ਕੱਟਣਾ ਨਹੀਂ।
ਇਹਨੇ ਨਹੀਂ ਕਦੇ ਬਾਈ ਖੁਸ਼ ਹੋ ਕੇ ਕੇਕ ਕੱਟਿਆ। ਪਤਾ ਨਹੀਂ ਕਿਆ ਚੱਕਰ ਆ, ਜਦੇ ਰਾੜ ਪਾ ਦਿੰਦੀ ਤੀ।
ਆ ਲਓ ਬਈ, ਕੱਟ ਦਈਏ ਕੇਕ।
Happy birthday papa. Happy birthday.
ਦੀਦੀ, ਇਹ ਪਲੇਟ 'ਚ ਕੱਢ ਕੇ ਰੱਖ ਲਓ ਤੁਸੀਂ।
ਲਓ ਜੀ।
ਪਾਪਾ ਦੀ ਜੋ ਵਿਸ਼ ਮੰਗ ਲਵੇ।
ਆ ਤੇਰੇ ਸਦਕੇ। ਆ ਦੇਖ ਕੁੜੀ ਨੇ ਕਰੀ ਗੱਲ। ਮੰਗ ਲਾ ਵੀ ਜੀਜਾ, ਅੱਜ ਕਿਆ ਮੰਗਣਾ?
ਮੰਗ ਲਓ, ਅੱਜ ਦੀ ਤੁਹਾਡੀ ਵਿਸ਼ ਪੂਰੀ ਹੋਊਗੀ।
ਨਹੀਂ, ਨਹੀਂ, ਉਹ ਤੁਹਾਨੂੰ ਪੁੱਛਦੀ ਆ।
ਹਾਂ, ਇਹ ਕਹਿੰਦੀ ਮੇਰੇ ਭਾਈ ਹੋ ਜਵੇ ਇੱਕ।
ਹਾਏ, ਹਾਏ, ਹਾਏ। ਚਲੋ, ਮਾਲਕ, ਮਾਲਕ, ਮਾਲਕ ਸੁਣੂਗਾ ਜੀ, ਮਾਲਕ ਕਿਰਪਾ ਕਰੂੰਗਾ।
ਲੈ ਮੇਰੀ ਕੰਨਿਆ ਦਾ।
ਹਾਂ।
ਪਹਿਲਾਂ ਮੈਨੂੰ ਖਵਾਉਣਾ।
ਤੁਸੀਂ ਖਿਲਾ ਦਿਓ ਦੀਦੀ ਨੂੰ।
ਹੈਂ? ਮੂੰਹ 'ਚ ਪਾਣੀ ਨਹੀਂ ਆਉਂਦਾ। ਘੰਟਾ ਹੋ ਗਿਆ ਕੇਕ ਨੂੰ, ਮੇਰਾ ਮੂੰਹ ਭਰਿਆ ਪਿਆ ਪਾਣੀ ਨਾਲ।
ਅਰੇ ਨਹੀਂ ਖਾਏਂਗੇ ਮੁੰਡਿਆ।
ਮੁੰਡਿਆ।
ਥੋੜਾ, ਥੋੜਾ, ਥੋੜਾ।
ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ, ਇੱਕ ਚੀਜ਼ ਜਾਂਦੀ ਆ।
ਲੈ ਹੁਣ ਲਾ ਤਾਂ ਦੰਦੀ ਚੰਗੀ ਤਰ੍ਹਾਂ, ਥੋੜਾ ਜਿਹਾ ਹੀ ਲਾਇਆ।
ਜ਼ਿਆਦਾ ਲਾਉਣ ਨੂੰ ਆਪਾਂ ਹੈਗੇ ਆ।
ਚੱਲ ਬਸ ਕਰ, ਬਸ ਕਰ। ਚਲੋ ਜੀ, ਹੋ ਜਾਓ ਹੁਣ ਵਾਰੀ ਵਾਰੀ ਸਿਰ ਅੱਗੇ ਨੂੰ।
ਮੈਂ ਉੱਥੇ ਖੜਾ, ਬਸ, ਬਸ।
ਨਹੀਂ, ਨਹੀਂ, ਬੈਠੇ ਰਹੋ।
ਸਾਰੇ ਨੇ।
ਹਾਂ, ਹਾਂ, ਲੈ ਹੱਦ ਹੋ ਗਈ ਯਾਰ ਜੀਜਾ।
ਆ ਜਾਓ ਵੀ, ਆ ਜਾਓ, ਆ ਜਾਓ ਫਿਰ ਤਾਂ।
ਹੋ ਜਾਓ ਜੀ, ਹੋ ਜਾਓ, ਹੋ ਜਾਓ ਗਾਹਾਂ ਨੂੰ। ਜੀਜਾ, ਜਿਹੜੀ ਚੀਜ਼ ਪਸੰਦ ਆ ਉਹ ਕੱਟ ਕੇ ਰੱਖ ਦੇ ਪਲੇਟ ਮਾ, ਉਹੀ ਖਿਲਾਈ ਹੋਗੇ। ਜੇ ਕਰੀਮ ਖਾਣੀ, ਕਰੀਮ।
ਸਾਰੇ ਲੋਕ ਰਹਿ ਵੇ ਖਾਣ।
ਹਾਂ।
ਫਿਰ ਕੇ ਖਾ ਪਾਵਾਂਗੇ।
ਹਾਂ। ਹੋ ਜਾਓ ਜੀ, ਹੋ ਜਾਓ, ਹੋ ਜਾਓ ਗਾਹਾਂ ਨੂੰ।
ਆ ਜਾਓ, ਆਪ ਤਾਂ ਮਾੜੇ ਪਰੇ ਕਰ ਲੈ।
ਗੁਰਲੀਨ, ਇੱਧਰ ਆ ਜਾ ਪੁੱਤ, ਹੋਰ ਕਰ ਲਓ।
ਤੁਹਾਨੂੰ ਵਧਾਈਆਂ, ਤੁਹਾਨੂੰ ਵਧਾਈਆਂ। ਮੈਂ ਲੈਣਾ ਦੇਣਾ ਕੁਛ ਨਹੀਂ ਹੈਗਾ। ਉਹ ਨਹੀਂ, ਨਹੀਂ।
ਉਹ ਨਹੀਂ, ਉਹ ਤਾਂ, ਉਹ ਯਾਰ ਜੀਜਾ, ਉਹ ਤਾਂ ਹੱਕ।
ਮੈਂ ਨਹੀਂ ਲੈਣਾ ਕੁਛ।
ਉਹ ਲੈ।
ਓ ਭਾਈ, ਮੈਂ ਨਾ ਕੁੜੀ ਰੋਕੀ ਤੇ ਦਾਦੀ ਨੂੰ ਕਿਆ ਕਰਤਾ?
ਆ ਜਾ, ਆ ਜਾ, ਆ ਜਾ।
ਉਹ ਸਾਡੀ ਨੂਰ ਨੂੰ ਆਏਂ ਹੋ ਗਿਆ ਵੀ ਪਤਾ ਨਹੀਂ ਲੜੇ ਪਏ ਆਪਾਂ। ਨੂਰ ਨੂੰ ਆਏਂ ਹੋ ਗਿਆ, ਮਾਸੜ ਪਤਾ ਨਹੀਂ ਲੜੇ ਪਿਆ ਦਾਦੀ ਨਾਲ।
ਆ ਜਾ, ਆ ਜਾ, ਆ ਜਾ।
ਨਾ, ਕਹਿੰਦੀ ਹੁਣ ਨਹੀਂ ਕਹਿਣਾ ਹੈਪੀ ਬਰਥਡੇ।
ਖਾ ਲੈ, ਖਾ ਲੈ।
ਨਹੀਂ, ਚਲੋ, ਉਹ ਡਰ ਗਈ, ਉਹ ਡਰ ਗਈ। ਡਰ ਗਈ, ਡਰ ਗਈ। ਉਹ ਨਾ ਪੁੱਤ, ਕੁਝ ਨਹੀਂ। ਉਹ ਕੁਝ ਨਹੀਂ ਹੋਇਆ, ਡਰ ਗਈ।
ਕਿੰਨਾ ਕੁ ਹੈ?
ਮਰ ਵੀ ਜਾ।
ਉਤਰ ਗਿਆ?
ਬੁੱਲ੍ਹਾਂ ਪਰ ਲੱਗਿਆ। ਆ ਜਾਓ, ਆ ਜਾਓ, ਕੋਈ ਨਹੀਂ ਮੰਮੀ, ਗਾਹਾਂ ਨੂੰ ਲੰਘ ਜਾਓ, ਲੰਘ ਜਾਓ।
ਆ ਜਾ ਵੀ, ਆ ਜਾ ਵੀਰ।
ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ ਗਾਹਾਂ ਨੂੰ।
ਕੁਝ ਨਹੀਂ ਕਰਦੇ ਪੁੱਤ, ਖਾਲੀ ਪੁੱਛ ਕੇ ਕਰੋ। ਉਹ ਡਰ ਗਈ ਆ ਤੇ ਹੈਪੀ ਬਰਥਡੇ।
ਇਹ ਦੋ ਲਾ ਲਓ, ਸ਼ੁਰੂ ਹੋ ਜਾਓ।
Happy birthday.
ਉਹ ਚਾਚੀ ਮੰਨ ਰਹੀ। ਇਹ ਚਾਚੀ, ਅੱਲਾ।
ਹੁਣ ਪਤਾ ਲੱਗਦਾ ਵੀ ਤਾਏ ਦਾ ਜਨਮ ਦਿਨ ਆ।
ਭਾਜੀ, ਭਾਜੀ।
ਚਲੋ ਜੀ, ਤੁਹਾਡਾ ਨੰਬਰ ਆ ਜੀ ਹੁਣ।
ਆ ਜਾ ਵੀ, ਆ ਜਾ। ਤੂੰ ਵੀ ਆ ਪੁੱਤ, ਆ ਜਾ। ਆ ਜਾ, ਆ ਜਾ।
ਮਾਤੜਾ।
ਹਾਂ ਬਈ। ਕਿਆ ਹੈ ਇਹਨੂੰ?
ਸੁਸਤ ਜਿਹਾ ਹੋ ਗਿਆ ਮਾਸੜ ਕੋਲ ਜਾ ਕੇ।
ਉਹ ਦੀਦੀ ਖੱਬੇ ਹੱਥ ਵਾਲੀ ਆ, ਇੱਧਰ ਨੂੰ ਕਰਨਾ ਸੀਗਾ ਦੀਦੀ ਨੂੰ।
ਨਾ ਨਾ, ਚਲੋ ਕੋਈ ਨਹੀਂ।
ਤੇਰੇ ਮੂੰਹ 'ਚ ਪਾਣੀ।
ਤੈਂ ਨਹੀਂ ਪਾਉਣਾ ਮਾਸੜ?
ਕੋਈ ਨਹੀਂ, ਮੈਂ ਮਾਰਤਾ।
ਹੈਂ, ਖਿਲਾਊਂਗਾ ਮਾਸੜ ਨੂੰ, ਐਂ ਥੋੜੀ ਆ।
ਦੀਦੀ।
ਤੋੜ ਲਾ ਪੁੱਤ, ਤੋੜ ਲਾ, ਹਾਂ ਬਸ। ਆ ਤੇਰੇ ਸਦਕੇ।
ਮੂੰਹ ਵਾਲੇ ਨਹੀਂ ਦੇਖਿਆ ਆਪਾਂ।
ਓ ਬਸ। ਇਹ ਕਹਿੰਦਾ ਮੈਂ ਕਿੱਥੇ ਘੱਟ ਰਹਾ।
ਰਹਿ ਨਾ ਜਾਵੇ ਕਹਿੰਦਾ ਜੀ।
ਨਾ ਨਾ, ਤੁਸੀਂ, ਮੈਂ ਕੋਈ ਨਾ, ਉਹ ਤੁਸੀਂ ਦੋਹੇ ਭੈਣਾਂ ਬਹਿ ਜਾਓ, ਮੈਂ ਤਾਂ
ਨਹੀਂ, ਇੱਧਰ ਆ ਜਾ, ਤੇਰਾ ਖੱਬਾ ਹੱਥ ਚੱਲਦਾ।
ਕੋਈ ਨਾ, ਮੈਂ ਤਾਂ ਬਾਅਦ ਮੈਂ ਇਕੱਲੇ ਨੇ ਹੀ ਖਿਲਾ ਦੇਣਾ, ਕੋਈ ਚੱਕਰ ਨਹੀਂ।
ਤੇਰਾ ਖੱਬਾ ਨਹੀਂ ਚੱਲਦਾ?
ਨਾ, ਮੇਰਾ ਖੱਬਾ ਘੱਟ ਹੀ ਚੱਲਦਾ। ਇੱਧਰ ਕੇਕ ਲੱਗ ਗਿਆ ਖੱਬੇ ਹੱਥ ਚਲਾਉਂਦੇ ਚਲਾਉਂਦੇ।
ਥੋੜਾ ਵੀ ਥੋੜਾ ਥੋੜਾ ਬਦਲਾ ਨਹੀਂ ਹੁਣ।
ਉਹ ਮੇਰਾ ਹੱਥ ਨਹੀਂ ਚੱਲਦਾ ਇਹ।
ਦੂਏ ਹੱਥ ਕਾ ਸਹਾਰਾ ਲਾ ਕੇ ਖੱਬਾ ਹੱਥ ਚਲਾਇਆ ਉਹਨੇ।
ਖੱਬਾ ਚੱਲਦਾ ਤੇਰਾ ਹੱਥ।
ਹੋਰ।
ਨਹੀਂ ਮੈਂ ਆਖਿਆ ਇੱਧਰ ਬਹਿ ਜਾ।
ਚਲੋ ਕੋਈ ਨਹੀਂ।
ਬਸ ਆ ਖਿਲਾਤਾ।
ਲਓ ਜੀ, ਬਾਰੀ ਆ ਗਈ ਜੀ ਹੁਣ ਮੇਰੀ। ਫੜੋ ਭਾਈ।
ਪਾਣੀ ਆ ਜਾ, ਆ ਜਾ, ਆ ਜਾ, ਆ ਜਾ। ਕਿਹਨੂੰ ਆਏ ਤੁਸੀਂ?
ਚੱਲ ਪੁੱਤ ਚੱਲ, ਬੈਠੋ ਦੋਹੇ ਦੀਦੀਆਂ।
ਚੱਕੋ ਚਮਚੇ ਕੋਈ ਨਹੀਂ, ਖਾ ਲਓ ਹੁਣ, ਸੰਗੋ ਨਾ ਨਾ।
ਹਾਂ, ਮਾਸੀ ਦਾ ਤਾਇਆ ਲੋਟ ਆਇਆ ਵਾ ਹੈ ਪੁੱਤ।
ਖਿਲਾ ਦੇ, ਖਿਲਾ ਦੇ, ਇੰਨਾ ਹੀ ਖਿਲਾ ਦੇ, ਇੰਨਾ ਹੀ ਖਿਲਾ ਦੇ।
ਇੱਧਰ।
ਮੇਰੀ ਰੀਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਚੱਲ ਬਸ ਬਸ ਬਸ।
ਓ ਬਸ।
ਆਦਰ।
ਲੈ ਲਓ ਬਦਲਾ ਜਿਹੜਾ ਲੈਣਾ ਤੇ ਲੈ ਲਓ।
ਨਹੀਂ ਨਹੀਂ, ਨਿਆਣੇ ਵੀ ਖੁਸ਼ ਚਾਹੀਦੇ ਆ, ਨਿਆਣੇ ਵੀ ਖੁਸ਼ ਚਾਹੀਦੇ ਆ।
ਨਿਆਣੇ ਖੁਸ਼ ਚਾਹੀਦੇ ਆ। ਜੀਜਾ, ਹੁਣ ਕਿਆ ਖਾਣਾ ਜੀਜਾ? ਤੇ ਚਾਕਲੇਟ ਖਾਣੀ, ਕਰੀਮ
ਮੈਂ ਲੇਕਿਨ ਸਾਰੇ
ਨਾ ਭਾਈ, ਅਸੀਂ ਆਹ ਖਾਣੀ ਨੰਬਰ 0।
ਅਸੀਂ ਨਾਮ ਵਾਲਾ ਖਾਣਾ ਬਾਈ।
ਆਪੀ ਕਹਿੰਦੀ ਅਸੀਂ ਆਹ ਨੰਬਰ ਪਲੇਟ ਖਾਣੀ, ਨੰਬਰ।
ਇਹ ਤਿਆਰ ਬੈਠੀਆਂ ਫੌਜਾਂ, ਦੇਖ ਲੈ ਇੱਧਰ।
ਮੈਂ ਵੀ ਆ ਵਿੱਚ, ਮੈਨੂੰ ਨਾ ਭੁੱਲਿਓ।
Number plate.
ਭਾਜੀ ਨੇ ਖਾਣਾ ਬਾਅਦ ਚ, ਪਹਿਲਾਂ ਅਟੈਕ ਹੋ ਜਾਣਾ ਕੇਕ ਦੇ ਉੱਤੇ।
ਲਓ ਜੀ, ਵਧਾਈਆਂ ਜੀਜਾ ਤੁਹਾਨੂੰ ਭਾਈ ਜਨਮ ਦਿਨ ਦੀਆਂ।
ਤੁਹਾਨੂੰ ਵੀ ਵਧਾਈਆਂ, ਤੁਹਾਡੇ ਨਾਲ ਹੀ ਹੈ।
ਲੜਾਈਆਂ, ਲੜਾਈਆਂ।
ਲੜਾਈਆਂ ਹੀ ਲੜਾਈਆਂ।
ਗਿਫਟ ਤੁਹਾਡਾ ਸਾਡੇ ਵੱਲ ਪੈਂਡਿੰਗ ਆ ਭਾਈ, ਹੈ।
ਤੁਸੀਂ ਆ ਕੇ ਗਿਫਟ ਹੀ ਹੈ।
ਨਹੀਂ, ਦੇਣਾ ਜ਼ਰੂਰ ਆ ਅਸੀਂ, ਇਹੋ ਜਿਹੀ ਗੱਲ ਨਹੀਂ। ਉਹ ਆ ਹੁਣ ਐਟ ਏ ਟਾਈਮ
ਉਹ ਏਦਾਂ ਨਹੀਂ, ਤੁਸੀਂ ਆ ਕੇ ਗਿਫਟ ਹੀ ਹੈ, ਏਦਾਂ ਨਹੀਂ ਕਰੀਦਾ ਹੁੰਦਾ।
ਪਹੁੰਚੇ ਐਟ ਏ ਟਾਈਮ ਆ ਜੀ, ਉਹਦੇ ਕਰਕੇ ਗਿਫਟ ਸਾਤੇ ਲਿਆ ਨਹੀਂ ਹੋਇਆ। ਕੋਈ ਗੱਲ ਨਹੀਂ, ਗਿਫਟ ਪੈਂਡਿੰਗ ਆ, ਸਾਨੂੰ ਪਤਾ ਲੱਗੂਗਾ ਵੀਡੀਓ 'ਚ ਗਿਫਟ ਅਸੀਂ ਜਿਹੜਾ ਦੇਣਾ ਪ੍ਰਾਹੁਣਾ ਜੀ, ਠੀਕ ਆ।
ਤੁਸੀਂ ਆ ਕੇ ਗਿਫਟ ਹੀ ਹੈ।
ਉਹ ਫੋਟੋ ਖਿਚਾਉਣੀ ਵੀ ਆਪਾਂ ਯਾਰ ਜੀਜਾ, ਖੜ ਜਾ।
ਆਇਓ, ਖੜ ਜਾਓ ਭਾਜੀ, ਆਇਓ, ਖੜ ਜਾਓ।
ਇੱਕ ਮਿੰਟ ਬਸ, ਦੁਬਾਰਾ ਮੂੰਹ ਫੇਰ ਲਪੇਟਣਾ ਪੈਣਾ। ਇੱਕ ਮਿੰਟ ਬਸ।
ਆਈ ਕੰਮ ਕਰੋ, ਮੂੰਹ ਤੇ ਕੇਕ ਮਾਰ।
ਲਓ ਜੀ, ਆ ਗਏ ਸਮੋਸੇ ਭਾਈ, ਕੇਕ ਖਾ ਲਿਆ ਸਾਰਿਆਂ ਨੇ। ਉਹ ਖਾ ਲੋ, ਕਿਆ ਕਹਿੰਦਾ ਸਮੋਸਾ? ਕਿਆ ਕਹਿੰਦਾ ਸਮੋਸਾ? ਖਾਓ ਇੱਕ ਇੱਕ ਦੱਬ ਕੇ। ਖਾ ਯਾਰ।
ਵਰਤ ਹੈ ਜੀ ਅੱਜ, ਮੰਮੀ ਨੇ ਨਮਕੀਨ ਵਾਲਾ ਵੀ ਖਾਣਾ।
ਅੱਛਾ। ਤੇ ਵਾਹ ਵੀ, ਅੱਜ ਆਹ ਮੁੰਡੇ ਦੀ ਬਈ ਟੌਰ ਆ ਪੂਰੀ, ਚੈਨੀ ਗਲ ਦੇ ਵਿੱਚ ਹੋਵੇ, ਹੈਂ। ਲਿਆ ਯਾਰ, ਚੈਨੀ ਮੈਨੂੰ ਦੇ ਦੇ। ਓ, ਕਿਆ ਕਹਿੰਦਾ? ਚੈਨੀ, ਚੈਨੀ ਮੈਨੂੰ ਦੇ ਦੇ ਯਾਰ। ਹੈਂ?
ਕਣਕ ਵੇਚੂੰਗੀ ਫਿਰ ਇੱਕ ਨਵੀਂ ਲਿਆ ਕੇ ਦੇ।
ਕਣਕ ਵੇਚੂਗੇ? ਕਣਕ ਤਾਂ ਤੁਸੀਂ ਵੱਢ ਲਈ, ਢੋਲ 'ਚ ਵੀ ਪਾ ਲਈ।
ਨਹੀਂ ਮੰਮੀ, ਪਾਈ ਨਹੀਂ ਹੈ ਨਾ।
ਕਿਹੜੀ ਕਣਕ ਵੱਢੂਗਾ ਹੁਣ? ਪਾ ਤਾਂ ਲਈ। ਖਾ ਲੋ। ਅੱਛਾ, ਕਣਕ ਵੇਚ ਕੇ ਲਿਆਉਂਗਾ ਕਹਿੰਦਾ। ਠੀਕ ਆ, ਠੀਕ ਆ।
ਕਹਿੰਦੇ ਮੰਮੀ, ਇਹ ਤਾਂ ਅੰਦਰ ਹੀ ਰੱਖੀ ਅਸੀਂ।
ਹਾਂ, ਅਜੇ ਵੇਚਣੀ ਆ ਮਤਲਬ ਕਹਿਣ ਦਾ। ਠੀਕ ਆ, ਠੀਕ ਆ।
ਉਦੋਂ ਮੀਂਹ ਦਾ ਮੌਸਮ।
ਗੱਲਾਂ ਮਾਰਨ ਲੱਗ ਗਿਆ ਮੁੰਡਾ ਫੇਰ ਹੁਣ, ਇਹਦਾ ਮਤਲਬ ਹੈ ਕਣਕ ਵੇਚ ਕੇ ਲਿਆਓ। ਹਾਂ, ਮਾਮੇ ਵਾਲੇ ਡਾਇਲੌਗ ਮਾਰਨ ਲੱਗ ਗਿਆ ਤੂੰ ਤਾਂ। ਜਿੱਦਾਂ ਮਾਮਾ ਕਹਿ ਦਿੰਦਾ ਹਰੇਕ ਕੰਮ ਵੀ ਕਣਕ ਵੱਢ ਕੇ ਹੀ ਕਰਾਉਂਗਾ, ਇਹ ਵੀ ਉਹੀ ਡਾਇਲੌਗ ਲੱਗ ਗਿਆ ਮਾਰਨ, ਕਹਿੰਦਾ ਕਣਕ ਵੇਚ ਕੇ ਹੀ ਲਿਆਉਂਗਾ। ਓ ਲੱਡੂ, ਓ ਲੱਡੂ।
ਆ ਦੇਖ ਚਾਚੂ।
ਲੱਡੂ।
ਚਾਚੂ ਬੋਲ।
ਆ ਮੇਰਾ ਪੁੱਤ, ਓ ਚੜਾ ਲੱਡੂ ਸਾਡਾ। ਹਾਂ, ਹੁਣ ਪਈ ਆ ਨਿਗਾਹ, ਮੈਂ ਤਾਂ ਹੀ ਫਲੱਸ਼ ਵਾਲੀ ਆ ਫੋਨ ਦੀ ਇਹਨੂੰ, ਹੁਣ ਨਿਗਾਹ ਇਹਦੀ ਲਾਈਟ ਆ ਦੇ। ਹੁਣ ਹੋਇਆ ਗਰਮ ਜਿਹਾ। ਐ ਤੇਰੇ ਸਦਕੇ। ਹੈਂ? ਨਹੀਂ, ਮੈਂ ਨਹੀਂ ਯਾਰ ਖਾਣਾ।
ਕਿਉਂ?
ਉਹ ਮੇਰਾ ਤਾਂ ਢਿੱਡ ਪਹਿਲਾਂ ਹੀ ਪੱਟਣੇ ਮਾਇਆ ਪਿਆ, ਪਹਿਲਾਂ ਥੋੜਾ ਸਮਾਨ ਖਾ ਲਿਆ, ਕੇਕ ਵੀ ਖਾ ਲਿਆ, ਦੋ ਰਸਗੁੱਲੇ ਖਾ ਲਏ। ਤੇ ਆਉਂਦੇ ਆਉਂਦੇ ਇੱਥੇ ਠੰਡੇ ਦੀ ਬੋਤਲ ਲੈ ਲਈ, ਠੰਡਾ ਹੀ ਬਹੁਤ ਪੀ ਹੋ ਗਿਆ।
ਅੱਛਾ, ਅੱਛਾ।
ਹੋਰ। ਤੇ ਲਓ ਜੀ, ਇੱਧਰ ਭਾਈ ਰਸੋਈ 'ਚ ਹਜੇ ਜਿਹੜੇ ਮੈਂਬਰ ਸਾਡੇ ਰਹਿੰਦੇ ਆ, ਉਹ ਤਿਆਰੀ ਚੱਲ ਰਹੀ ਹੈ ਹਜੇ। ਕੋਕ ਵੀ ਆ, ਹਾਂ, ਇਹਨੇ ਹਾਜ਼ਮਾ ਸੈੱਟ ਕਰਨਾ ਕੋਕ ਨੇ, ਕੋਕ ਨੇ ਬਣਾਉਣੀ ਗੱਲ। ਆਹ ਬਣੀ ਗੱਲ ਹੁਣ ਕੋਕ ਵਾਲੀ। ਕੇਕ ਤਾਂ ਬਹੁਤ ਬਚ ਗਿਆ ਹਜੇ, ਜੀਜਾ ਜੀ ਕਹਿੰਦੇ ਤੇ ਮੁੱਕ ਨਾ ਜਾਵੇ।
ਮੈਂ ਤਾਂ ਘੱਟ ਨਾ ਜਾਵੇ।
ਲੈ, ਕੇਕ ਤਾਂ ਬਚ ਗਿਆ ਅੱਧਾ। ਹੈਂ, ਕੇਕ ਤਾਂ ਲੈ, ਆਹ ਦੇਖੋ ਤਾਂ ਕਿੰਨਾ ਪਿਆ।
ਮੈਂ ਤਾਂ ਆਇਆ ਮਾੜੀ, ਕੇਕ ਤਾਂ ਤਕੜਾ ਪਿਆ ਹਲੇ।
ਕੇਕ ਤਾਂ ਖਾਸਾ ਪਿਆ ਜੀ।
ਇੱਕ ਤਾਂ ਕੈਮਰਾਮੈਨ ਵਾਲੇ ਜਦੇ ਪਹੁੰਚ ਜਾਂਦੇ, ਅਸੀਂ ਕਿੱਥੇ ਮਰਜ਼ੀ ਜਾਈਏ। ਇਹਨਾਂ ਨੂੰ ਨਿਊਜ਼ ਪਹਿਲਾਂ ਚਾਹੀਦੀ ਹੁੰਦੀ ਆ ਵੀ ਅਸੀਂ ਕਿਆ ਕਰ ਰਹੇ ਹਾਂ।
ਹਾਂ।
ਅਗਲੇ ਨੇ ਅੱਗੇ ਨਿਊਜ਼ ਵੀ ਦੇਣੀ।
ਹਾਂ, ਅੱਗੇ ਨਿਊਜ਼ ਦੇਣੀ ਆ ਬਾਈ, ਹਾਂ।
ਪਤਾ ਸਾਡੇ ਕਰਕੇ ਰੋਜੀ ਰੋਟੀ ਚੱਲਦੀ, ਕਿਆ ਕਰੀਏ।
ਫੇਰ ਹੁਣ
ਅਸੀਂ ਕੱਲ ਕਿਸੇ ਦੇ ਢਿੱਡ ਪਰ ਲੱਤ ਮਾਰਨੀ।
ਹੁਣ ਸਾਡਾ ਨਿਊਜ਼ ਚੈਨਲ ਨਾ ਬੰਦ ਹੋ ਜਾਵੇ ਫੇਰ ਐਂ ਜੇ ਅਸੀਂ ਐਂ ਉਹ ਕਰਨ ਲੱਗ ਗਏ।
ਵੀ ਅੱਜ ਕਿਆ।
ਸਹੀ ਗੱਲ ਆ। ਤੇ ਲਓ ਜੀ, ਫਿਰ ਛਕ ਲਈਏ ਸਾਰੇ ਜਣੇ। ਮਿਲਦੇ ਆ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ ਜੀ। ਜੈਸਮੀਨ, ਬੁਲਾ ਫਿਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਰਵਿੰਦਰ ਨੇ ਕਹਿਤਾ।
ਚੰਗਾ, ਠੀਕ ਆ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ 'ਚ।